YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਜੀ John Deere 5050 D। ਇਹ ਰਹੀ ਗੱਲ ਵੀਰ ਜੀ ਦੇ ਮਾਡਲ ਦੀ, ਮਾਡਲ ਹੈ ਜੀ 2013, ਡਬਲ PTO ਹੈ ਜੀ। ਤੇ ਟਾਇਰ ਮੰਨ ਲਓ ਜੀ ਚਾਰੇ ਹੈਗੇ ਨੇ 70 ਪੈਸੇ ਜੀ, ਗੁੱਡੀਅਰ ਕੰਪਨੀ ਹੈ। ਤੇ ਬਾਈ ਟਰੈਕਟਰ ਫਾਈਬਰ ਵਾਲੀ ਛਤਰੀ ਲੱਗੀ ਹੈ ਜੀ। ਟਰੈਕਟਰ ਪੂਰਾ ਸੋਹਣਾ ਟਰੈਕਟਰ ਹੈ ਜੀ, ਐਨ ਪਿਆ ਟਰੈਕਟਰ ਸਭ ਪਾਸੇ ਰੁਪਈਏ ਰੁਪਈਆ। ਟਰੈਕਟਰ 'ਚ 1 ਰੁਪਈਏ ਦਾ ਵੀ ਨੁਕਸ ਨਹੀਂ ਹੈਗਾ ਜੀ। ਜਿਹੜਾ ਲੈ ਕੇ ਅੱਖਾਂ ਮੀਚ ਕੇ ਲੈ ਜਾਓ। ਲੋਕਲ ਨੰਬਰ ਹੈ ਜੀ, ਸੈਕਿੰਡ ਪਾਰਟੀ ਦਾ ਨਾਮ ਹੈ ਜੀ ਤੇ ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਨੇ ਜੀ। ਟਰੈਕਟਰ ਐਨ ਪੂਰਾ ਚੰਗਾ ਬਾਈ। ਤੇ ਹੁਣ ਦੇਖੋ ਤੁਸੀਂ ਟਰੈਕਟਰ ਦੀ ਵੀਡੀਓ ਜੀ। ਦੇਖੋ ਜੀ ਰਿਮ, ਲਓ ਜੀ, ਦੇਖੋ ਦੇਖੋ ਪੈਰਾਂ ਦਾ ਰੰਗ। ਲਓ ਜੀ, ਮਰਾੜਾ ਇੱਥੇ 13 ਮਾਡਲ ਹੈ ਜੀ। ਦੇਖੋ ਇਸ ਰੰਗ ਜੀ। ਚੱਲਿਆ ਹੋਇਆ ਦੇਖ ਲਓ ਜੀ ਇਹ। ਦੇਖੋ ਜੀ ਮਰਾੜੇ ਛੱਤਾ ਰੰਗ। ਆਹ ਪਿਛਲੇ ਰਿਮ ਦੇਖੋ ਜੀ, ਟਰੈਕਟਰ ਦੇ 70 ਰੁਪਏ ਟਾਇਰ ਨੇ ਗੁੱਡੀਅਰ ਦੇ ਚਾਰੋਂ ਜੀ। ਟਰੈਕਟਰ ਜਿਹਨੇ ਲੈ ਕੇ ਜਾਣਾ ਬੰਦਾ ਅੱਖਾਂ ਮੀਚ ਕੇ ਲੈ ਜਾਵੇ ਜੀ। ਇੰਡੀਕੇਟ ਵਗੈਰਾ ਵੀ ਹਾਲ ਤੱਕ ਨਾਲ ਦੇ ਨੇ ਜੀ ਟਰੈਕਟਰ। ਸਰਕਾਰੀ ਨੰਬਰ ਪਲੇਟ ਲੱਗਿਆ, ਕੈਸ਼ ਦਾ ਵਾ ਜੀ। ਆਹ ਟਰੈਕਟਰ ਦੀ ਹੁੱਕ ਦੇਖੋ ਜੀ। ਦੇਖੋ ਮਰਾੜਾ ਮਰੂੜਾ ਦੀ ਕੰਡੀਸ਼ਨ ਦੇਖੋ ਇਹਨਾਂ ਦੀ। ਲਓ, ਤੇ ਬਾਈ ਜੀ ਡਿਮਾਂਡ ਹੈਗੀ ਜੀ 4,10,000 ਰੁਪਈਆ ਤੇ ਮੌਕੇ 'ਤੇ ਮਾੜਾ ਮੋਟਾ ਮਾਨਤਾਨ ਕਰਾਂਗੇ। ਤੇ ਸਾਡਾ ਚੈਨਲ ਕੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ।